ਸਤਨਾਮ ਵਾਹਿਗੁਰੂ। ਅਨੰਦਪੁਰ ਦੇ ਲੰਮੇ ਘੇਰੇ ਤੋਂ ਬਾਅਦ ਜਦੋਂ ਗੁਰੂ ਸਾਹਿਬ ਤੇ ਉਹਨਾਂ ਦੇ ਪਿਆਰੇ ਸਿੱਖ ਸਰਸਾ ਨਦੀ ਪਾਰ ਕਰ ਰਹੇ ਸਨ, ਤਾਂ ਸਿੱਖਾਂ ਦਾ ਸਾਰਾ ਵਹੀਰ ਖਿੰਡ-ਪੁੰਡ ਗਿਆ। ਗੁਰੂ ਪਾਤਸ਼ਾਹ ਤੋਂ ਵਿਛੜ ਕੇ ਕਈ ਸਿੰਘ ਆਪਣੇ ਘਰਾਂ ਨੂੰ ਚਲੇ ਗਏ ਸਨ। ਉਹਨਾਂ ਵਿੱਚ ਰਾਏ ਸਿੰਘ, ਉਸਦੇ ਦੋ ਲੜਕੇ ਮਹਾਂ ਸਿੰਘ ਤੇ ਸੀਤਲ ਸਿੰਘ ਵੀ ਸ਼ਾਮਲ ਸਨ। ਜਦੋਂ ਇਹ ਲੋਕ ਆਪਣੇ ਪਿੰਡਾਂ ਵਿੱਚ ਪਹੁੰਚੇ ਤਾਂ ਇਹਨਾਂ ਨੂੰ ਫਿਟਕਾਰਾਂ ਪੈਣ ਲੱਗੀਆਂ। ਮਾਈ ਭਾਗੋ ਜਿਹੀਆਂ ਵੀਰਾਂਗਨਾ ਨੇ ਇਹਨਾਂ ਲੋਕਾਂ ਨੂੰ ਤਾਅਨੇ ਮਾਰ-ਮਾਰ ਸੋਚਣ ਲਈ ਮਜਬੂਰ ਕਰ ਦਿੱਤਾ। ਮਾਈ ਭਾਗੋ ਨੇ ਹੋਰ ਸਿਆਣਿਆਂ ਨੂੰ ਨਾਲ ਲੈ ਕੇ ਜਾ ਘੇਰਿਆ ਤੇ ਕਿਹਾ, ਲਓ ਸਾਡੇ ਘੱਗਰੇ ਤੇ ਚੂੜੀਆਂ ਪਹਿਨ ਲਵੋ ਤੇ ਘਰਾਂ ਵਿੱਚ ਇਸਤਰੀਆਂ ਵਾਂਗ ਬੈਠੋ। ਅਸੀਂ ਗੁਰੂ ਜੀ ਦਾ ਸਾਥ ਦੇਣ ਲਈ ਮੁਗਲਾਂ ਵਿਰੁੱਧ ਜੰਗ ਵਿੱਚ ਜਾਣ ਲਈ ਤਿਆਰ ਹਾਂ। ਸਿੰਘ ਸੋਚਣ ਲੱਗੇ ਕਿ ਜਦੋਂ ਗੁਰੂ ਜੀ ਬਿਪਤਾ ਵਿੱਚ ਘਿਰੇ ਪਏ ਸਨ ਤਾਂ ਉਹਨਾਂ ਨੂੰ ਘਰ ਆਉਣ ਦੀ ਬਜਾਏ ਸਤਿਗੁਰੂ ਜੀ ਨੂੰ ਲੱਭ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਕਈਆਂ ਨੂੰ ਤਾਂ ਇੰਜ ਜਾਪਿਆ ਜਿਵੇਂ ਕਿ ਉਹਨਾਂ ਨੇ ਗੁਰੂ ਜੀ ਨਾਲ ਬੇਵਫਾਈ ਕੀਤੀ ਹੋਵੇ। ਉੱਥੇ ਕਿਸੇ ਨੇ ਹਾਜ਼ਰ ਸੰਗਤਾਂ ਨੂੰ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਵਿੱਚ ਸ਼ਹਾਦਤ ਅਤੇ ਸਰਹੰਦ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਸਿੱਖਾਂ ਵੱਲੋਂ ਉਠਾਏ ਦੁੱਖਾਂ ਬਾਰੇ ਦੱਸਿਆ ਤਾਂ ਮਾਝੇ ਦੇ ਸਿੰਘ ਆਪਣਾ ਕਲੰਕ ਧੋਣ ਲਈ ਫਿਰ ਗੁਰੂ ਜੀ ਦੀ ਤਲਾਸ਼ ਵਿੱਚ ਤੁਰ ਪਏ। ਇਹ ਸਾਰੇ ਮਿਲ ਕੇ ਮਾਲਵੇ ਵੱਲ ਤੁਰ ਪਏ। ਇਹਨਾਂ ਸਿੰਘਾਂ ਦੀ ਗਿਣਤੀ 40 ਸੀ ਤੇ ਮਾਈ ਭਾਗ ਕੌਰ 41ਵੀਂ ਸੀ। ਰਸਤੇ ਵਿੱਚ ਇਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਕਾਂਗੜਾ ਤੋਂ ਕੋਟਕਪੂਰਾ ਵੱਲ ਜਾ ਚੁੱਕੇ ਹਨ। ਇਸ ਜੱਥੇ ਦਾ ਮੇਲ ਗੁਰੂ ਜੀ ਨਾਲ ਰੁਪਿਆਨੇ ਦੀ ਰੋਹੀ ਵਿੱਚ ਹੋ ਗਿਆ। ਸੂਹੀਏ ਤੋਂ ਪਤਾ ਲੱਗਾ ਕਿ ਵੈਰੀ ਨੇੜੇ ਪਹੁੰਚ ਚੁੱਕਾ ਹੈ। ਗੁਰੂ ਜੀ ਨੇ ਤੀਰ ਕਮਾਨ ਸੰਭਾਲੀ ਤੇ ਘੋੜੇ ਤੇ ਸਵਾਰ ਹੋ ਗਏ ਤੇ ਖਿਦਰਾਨੇ ਵੱਲ ਚੱਲ ਪਏ। ਉੱਥੇ ਪਾਣੀ ਦੀ ਢਾਬ ਸੀ। ਸਿੱਖਾਂ ਨੇ ਪਾਣੀ ਦੀ ਢਾਬ ਉੱਪਰ ਅਧਿਕਾਰ ਕਰ ਲਿਆ। ਮਾਝੇ ਦੇ ਸਿੱਖ ਵੀ ਹੁਣ ਗੁਰੂ ਸਾਹਿਬ ਦੇ ਮਗਰ ਮਗਰ ਤੁਰ ਪਏ। ਗੁਰੂ ਸਾਹਿਬ ਟਿੱਬੀ ਤੇ ਬੈਠੇ ਤੀਰ ਚਲਾ ਕੇ ਵੈਰੀਆਂ ਦੇ ਆਹੂ ਲਾਹੁੰਦੇ ਰਹੇ ਤੇ ਇਹ ਸਿੰਘ ਢਾਬ ਤੱਕ ਤੁਰਕ ਫੌਜਾਂ ਨੂੰ ਪਹੁੰਚਣ ਤੋਂ ਰੋਕਦੇ ਰਹੇ ਤੇ ਝਾੜੀਆਂ ਵਿੱਚ ਲੁਕੇ ਹੋਏ ਹੀ ਮੁਗਲਾਂ ਦੇ ਦੰਦ ਖੱਟੇ ਕਰਦੇ ਰਹੇ। ਇਹਨਾਂ ਬਹਾਦਰਾਂ ਦੀ ਅਗਵਾਈ ਕਰਨ ਵਾਲੇ ਜਥੇਦਾਰ ਮਹਾਂ ਸਿੰਘ ਸਨ, ਜੋ ਗੁਰੂ ਤੋਂ ਬੇਮੁਖ ਹੋਇਆਂ ਨੂੰ ਮੁੜ ਸਨਮੁਖ ਬਣਾਉਣ ਵਾਸਤੇ ਗੁਰੂ ਜੀ ਪਾਸੋਂ ਆਪਣੇ ਗੁਨਾਹਾਂ ਦੀ ਮਾਫੀ ਲਈ ਖਿਦਰਾਨੇ ਦੀ ਢਾਬ ਤੇ ਪਹੁੰਚ ਕੇ ਦੁਸ਼ਮਣ ਦੀ ਫੌਜ ਨਾਲ ਰਨ ਵਿੱਚ ਜੂਝ ਰਹੇ ਸਨ।
ਵਜ਼ੀਰ ਖਾਨ ਨੇ ਆਪਣੀ ਸੈਨਾ ਨੂੰ ਉਹਦੇ ਮੁਕਾਬਲੇ ਤੇ ਖੜ੍ਹੇ ਸਿੱਖਾਂ ਤੇ ਗੋਲੀ ਚਲਾਉਣ ਲਈ ਕਿਹਾ, ਜਿਨ੍ਹਾਂ ਵਿੱਚ ਉਹਨਾਂ ਦਾ ਵਿਸ਼ਵਾਸ ਸੀ ਕਿ ਗੁਰੂ ਲੁਕਿਆ ਹੋਇਆ ਹੈ। ਸਿੱਖਾਂ ਨੇ ਬੜੀ ਵੀਰਤਾ ਨਾਲ ਹਮਲੇ ਦਾ ਮੁਕਾਬਲਾ ਕੀਤਾ। ਭਾਰੀ ਗਿਣਤੀ ਵਿੱਚ ਆਈ ਮੁਗਲ ਫੌਜ ਦਾ 40 ਸਿੱਖ ਕਿਤਨਾ ਕੁ ਚਿਰ ਮੁਕਾਬਲਾ ਕਰ ਸਕਦੇ ਸੀ? ਉਹਨਾਂ ਬਹਾਦਰਾਂ ਵਿੱਚ mai bhago ਵੀ ਸੀ, ਜੋ ਬੜੀ ਬਹਾਦਰੀ ਨਾਲ ਲੜੀ। ਖਿਦਰਾਨੇ ਦੀ ਢਾਬ ਸੁੱਕੀ ਹੋਣ ਕਾਰਨ ਮੁਗਲ ਸੈਨਾ ਪਿਆਸ ਕਾਰਨ ਵਿਆਕੁਲ ਹੋ ਗਈ। ਵਜ਼ੀਰ ਖਾਨ ਦੀ ਸੈਨਾ ਇਤਨੀ ਤੰਗ ਹੋ ਗਈ ਕਿ ਆਪਣੀ ਸੈਨਾ ਦੇ ਮ੍ਰਿਤਕ ਤੇ ਜ਼ਖਮੀਆਂ ਨੂੰ ਉੱਥੇ ਹੀ ਛੱਡ ਆਈ ਤੇ ਜੰਗ ਦੇ ਮੈਦਾਨ ਵਿੱਚੋਂ ਭੱਜ ਗਈ। ਸ਼ਾਹੀ ਫੌਜ ਦੇ ਜਾਣ ਮਗਰੋਂ ਗੁਰੂ ਜੀ ਰਣ ਭੂਮੀ ਵਿੱਚ ਗੇੜਾ ਲਾਉਣ ਲੱਗੇ। ਜ਼ਖਮੀ ਸਿੰਘਾਂ ਦੀ ਮਰ੍ਹਮ ਪੱਟੀ ਕੀਤੀ ਗਈ। mai bhago ਵੀ ਜ਼ਖਮੀ ਹੋ ਗਈ ਸੀ। ਉਸ ਦੇ ਪੱਟ ਤੇ ਗੋਲੀ ਲੱਗੀ ਸੀ। ਉਸਨੇ ਹੱਥ ਵਿੱਚ ਸਾਂਗ ਫੜ ਕੇ ਵੈਰੀਆਂ ਦਾ ਮੁਕਾਬਲਾ ਕੀਤਾ ਸੀ। mai bhago ਦੇ ਭਰਾ ਤੇ ਪਤੀ ਇਸ ਜੰਗ ਵਿੱਚ ਸ਼ਹਾਦਤ ਪਾ ਗਏ ਸਨ। ਉਹ ਉਸ ਪਿੱਛੋਂ ਸਾਰੀ ਉਮਰ ਗੁਰੂ ਜੀ ਦੇ ਅਕਾਲ ਚਲਾਣੇ ਤੱਕ ਉਹਨਾਂ ਦੀ ਸੇਵਾ ਵਿੱਚ ਰਹੀ। ਜ਼ਖਮੀਆਂ ਵਿੱਚ ਭਾਈ ਮਹਾ ਸਿੰਘ ਜੀ ਵੀ ਸਨ। ਉਹਨਾਂ ਨੂੰ ਬਹੁਤ ਡੂੰਘੇ ਫੱਟ ਲੱਗੇ ਸਨ, ਬਸ ਆਖਰੀ ਦਮਾਂ ਉੱਤੇ ਹੀ ਸਨ। ਗੁਰੂ ਪਾਤਸ਼ਾਹ ਦੇ ਦਰਸ਼ਨ ਕਰਕੇ ਉਹਨਾਂ ਦੀਆਂ ਅੱਖਾਂ ਅੱਗੇ ਸਰਸਾ ਨਦੀ ਦਾ ਦ੍ਰਿਸ਼ ਆ ਗਿਆ। ਉਸ ਸਮੇਂ ਸਤਿਗੁਰਾਂ ਤੋਂ ਅਲੱਗ ਹੋਣ ਦੀ ਚੋਭ ਨੇ ਵਿਆਕੁਲ ਕਰ ਦਿੱਤਾ। ਆਪਣੀ ਕਮਜ਼ੋਰ ਆਵਾਜ਼ ਵਿੱਚ ਸਤਿਗੁਰਾਂ ਪਾਸੋਂ ਸਰਸਾ ਉੱਤੇ ਵਿਛੜੇ ਸਾਥੀਆਂ ਵੱਲੋਂ ਮੁੜ ਮੁਆਫੀ ਮੰਗੀ। ਬੜਾ ਦਰਦਨਾਕ ਦ੍ਰਿਸ਼ ਸੀ। ਗੁਰੂ ਜੀ ਦੇ ਨਾਲ ਖੜ੍ਹੇ ਸਿੰਘਾਂ ਵਿੱਚ ਵਿਰਾਗ ਦੀ ਕਾਂਘ ਆ ਗਈ। ਭਾਵੇਂ ਸਤਿਗੁਰੂ ਤਾਂ ਸਮਝਦੇ ਸਨ ਕਿ ਭਾਈ ਮਹਾ ਸਿੰਘ ਤੇ ਉਸ ਦੇ ਸਾਥੀਆਂ ਦਾ ਸਰਸਾ ਦੇ ਕਿਨਾਰੇ ਵਿਛੜਨਾ ਹਾਲਾਤ ਦੀ ਮਜਬੂਰੀ ਸੀ, ਪਰ ਮਹਾ ਸਿੰਘ ਜੀ ਦੀ ਖਾਹਿਸ਼ ਨੂੰ ਵੇਖਦਿਆਂ ਸਤਿਗੁਰੂ ਪਾਤਸ਼ਾਹ ਬੋਲੇ, ਮਹਾ ਸਿੰਘ ਬੇਟਾ, ਤੂੰ ਮਾਝੇ ਦੀ ਸਿੱਖੀ ਰੱਖ ਲਈ, ਹੋਰਾਂ ਨੂੰ ਵੀ ਬਖਸ਼ਾ ਲਿਆ। ਧੰਨ ਸਿੱਖੀ, ਧੰਨ khalsa. ਭਾਈ ਮਹਾ ਸਿੰਘ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹਨਾਂ ਲੰਮਾ ਸਾਹ ਲਿਆ ਤੇ ਪ੍ਰਾਣ ਤਿਆਗ ਦਿੱਤੇ। ਜਿਸ ਥਾਂ ਇਹ ਜੰਗ ਹੋਈ, ਉਸ ਦਾ ਨਾਮ ਮੁਕਤਸਰ ਰੱਖਿਆ ਗਿਆ। ਉਦੋਂ ਉਸ ਇਲਾਕੇ ਅੰਦਰ ਪਾਣੀ ਦੀ ਥੁੜ ਤੇ ਫਸਲਾਂ ਦੀਆਂ ਵਾਢੀਆਂ ਕਾਰਨ ਵਿਸਾਖ ਵਿੱਚ ਸੰਗਤਾਂ ਦੇ ਇਕੱਠ ਕਰਨੇ ਬੜੀ ਔਖੀ ਗੱਲ ਸੀ। ਇਸ ਲਈ ਮਾਘੀ ਦੇ ਦਿਨ ਇਸ ਜੰਗ ਦੀ ਯਾਦ ਵਿੱਚ ਹਰ ਸਾਲ ਸੰਗਤਾਂ ਦਾ ਭਾਰੀ ਜੋੜ ਮੇਲਾ ਹੁੰਦਾ ਹੈ। ਮਾਤਾ ਭਾਗੋ ਨੂੰ ਆਪਣੀ ਲਾਸਾਨੀ ਭੂਮਿਕਾ ਨਿਭਾਉਣ ਕਾਰਨ ਸਦਾ ਯਾਦ ਰੱਖਿਆ ਜਾਵੇਗਾ।
ਕਿਉਂਕਿ ਸਿੱਖਾਂ ਦੀ ਟੁੱਟੀ ਗੰਢੌਨ ਤੇ ਗੁਰੂ ਨਾਲ ਜੋੜਨ ਵਾਲੀ ਉਹ ਹੀ ਸੀ। ਕਿਸੇ ਹੋਰ ਸਿੱਖ ਇਸਤਰੀ ਨੂੰ ਉਸ ਜਿਤਨਾ ਸਤਿਕਾਰ ਨਹੀਂ ਮਿਲਦਾ। ਪੰਜਾਬ ਦੇ ਇਤਿਹਾਸ ਵਿੱਚ ਉਸ ਦਾ ਉਹ ਦਰਜਾ ਹੈ ਜੋ ਫਰਾਂਸ ਦੇ ਇਤਿਹਾਸ ਵਿੱਚ ਜੌਨ ਆਫ ਆਰਕ ਦਾ। ਅੱਜ ਜ਼ਰੂਰਤ ਹੈ ਹਰ ਸਿੱਖ ਇਸਤਰੀ ਨੂੰ ਮਾਈ ਭਾਗੋ ਤੋਂ ਸੇਧ ਲੈਣ ਦੀ, ਤਾਂ ਕਿ ਆਪਣੇ ਭਰਾ, ਪਤੀ ਜਾਂ ਪੁੱਤਰ ਨੂੰ ਸਿੱਖੀ ਸਿਧਾਂਤਾਂ ਤੋਂ ਭਟਕਣ ਨਾ ਦੇਵੇ। ਜਦੋਂ ਬੀਬੀਆਂ ਨੇ ਮਾਈ ਭਾਗੋ ਵਾਂਗ ਗੁਰੂ ਸਿਧਾਂਤ ਦਾ ਝੰਡਾ ਚੁੱਕ ਲਿਆ, ਤਾਂ ਦੁਨੀਆ ਦੀ ਕੋਈ ਤਾਕਤ ਸਿੱਖੀ ਨੂੰ ਢਾਹ ਨਹੀਂ ਲਾ ਸਕਦੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।